ਹਾਂਜੀ, ਸਭ ਤੋਂ
ਪਹਿਲਾਂ ਆਪਣਾ ਨਾਮ ਦੱਸ ਦਿਓ।
ਕੁਲਦੀਪ ਸਿੰਘ ਲਾਹੌਰੀਆ ਜੀ।
ਅੱਜ ਤੁਸੀਂ ਤੁਹਾਡੇ ਪਹੁੰਚੇ ਨੇ, ਗੱਲਬਾਤ ਹੋਈ ਆ, ਕੀ ਤੁਹਾਨੂੰ ਲੱਗਦਾ ਕਿ ਮਸਲੇ ਦਾ ਹੱਲ ਕੀ ਨਿਕਲਿਆ?
ਮਸਲੇ ਹੱਲ ਸਾਡੇ ਵੱਲ ਤਾਂ ਓਕੇ ਆ ਜੀ, ਅਸੀਂ ਤਾਂ ਕੀਤੇ ਖੜੇ ਆ। ਹੁਣ ਬਾਕੀ ਦੇਖੋ ਪ੍ਰਸ਼ਾਸਨ ਵੱਲੋਂ ਵੀ ਕਿੰਨਾ ਖਰੇ ਉਤਰਦਾ।
ਤੇ ਜਿਹੜਾ ਡੰਪ ਕਰਨ ਦੀ ਤੁਹਾਨੂੰ ਪ੍ਰੋਬਲਮ ਆ ਰਹੀ ਸੀ ਕਿ ਉਹ ਕੀ ਪ੍ਰੋਬਲਮ ਹੈਗੀ ਹੈ ਤੇ ਕੀ ਆਸ਼ਵਾਸਨ ਮਿਲਿਆ?
ਵਿਸ਼ਵਾਸ ਦਵਾਇਆ ਗਿਆ ਨਾਲੋਂ ਵੀ ਇਹ ਡੈਂਪ ਹੋਰ ਬਣਾ ਕੇ ਦਾਂਗੇ ਤੁਹਾਨੂੰ ਅਸੀਂ, ਇੱਕ ਬਾਇਓਗੈਸ ਪਲਾਂਟ ਹੋਰ ਲਾ ਕੇ ਦਾਂਗੇ ਤੁਹਾਨੂੰ ਡੈਰੀਆਂ 'ਚ।
ਕਿੰਨੇ ਹੈਗੇ ਹਲੇ ਡੰਪ?
ਡੰਪ ਤਾਂ ਵੈਸੇ ਤਿੰਨ ਨੇ ਹੋਰ ਬਣਾ ਕੇ ਦੇਣ ਨੂੰ ਕਹਿ ਗਏ ਆ, ਤਿੰਨ ਹੋਰ ਬਣਾ ਕੇ ਦੇਣਗੇ। ਵੈਸੇ ਇੱਕ ਬਾਇਓਗੈਸ ਪਲਾਂਟ ਇੱਕ ਹੋਰ ਲਵਾਉਣ ਦੀ ਮੰਗ ਰੱਖੀ ਅਸੀਂ, ਸੋ ਉਹ ਬਣਾ ਕੇ ਦੇਣ ਦੀ ਕਹਿ ਕੇ ਵਿਸ਼ਵਾਸ ਦਵਾ ਗਏ ਆ।
ਤੇ ਡੇਅਰੀ ਵਾਲਿਆਂ ਨੂੰ ਕੀ ਪ੍ਰੋਬਲਮ ਆ ਰਹੀ ਸੀ?
ਡੈਰੀਆਂ ਪ੍ਰੋਬਲਮ ਵਾਲੀ ਤਾਂ ਸਾਨੂੰ ਇਹੀ ਪ੍ਰੋਬਲਮ ਆਈ, ਕੋਈ ਦਿੱਕਤ ਨਹੀਂ ਸਾਨੂੰ। ਜਿਹੜੀ ਦਿੱਕਤ ਡੈਰੀ ਵੱਲ ਨੂੰ ਇਹ ਨਕਲੀ ਦੁੱਧ ਦੀ ਹੈ।
ਤੇ ਜਿਹੜੇ ਚਲਾਨ ਤੁਹਾਡੇ ਕੱਟੇ ਜਾ ਰਹੇ ਨੇ?
ਚਲਾਨ ਤਾਂ ਦੇਖੋ, ਜੇ ਬਾਹਰ ਗਏ ਅਵਾਰਾ ਡੰਗਰ ਗੋਹਾ ਕਰ ਗਿਆ, ਉਹ ਵੀ ਚਲਾਨ ਸਾਡਾ ਕਰ ਗਈ। ਅਵਾਰਾ ਡੰਗਰ ਗੋਹਾ ਬਾਹਰ ਕਰ ਗਿਆ, ਤੂੜੀ ਪਈ ਬਾਹਰ ਗਲੀ 'ਚ, ਸੋ ਉਹਦੇ ਲੈ ਕੇ ਵੀ ਸਾਡਾ ਚਲਾਨ ਕੀਤਾ ਗਿਆ ਡੈਰੀਆਂ 'ਚ।
ਧੱਕਾ ਹੋ ਰਿਹਾ?
ਧੱਕਾ ਤਾਂ ਚਲੋ ਕਹਿ ਸਕਦੇ ਹਾਂ ਵੀ ਹੋਇਆ ਹੀ ਹੈ।
ਤੁਹਾਡੇ ਵੱਲੋਂ ਜਿਹੜੀ ਮੰਗ ਰੱਖੀ ਗਈ ਹੈ, ਉਹ ਕੀ ਮੰਗਾਂ ਨੇ?
ਸਾਡੇ ਵੱਲੋਂ ਮੰਗਿਆ ਇਹੀ ਵੀ ਸਾਡਾ ਜਿਹੜਾ ਗੋਹਾ ਜਿਹੜਾ ਚੱਕਾ ਜਾਵੇ, ਸਾਨੂੰ ਦਿੱਕਤ ਪਰੇਸ਼ਾਨੀ ਨਾ ਆਵੇ। ਜਿਵੇਂ ਪਲਾਂਟ 'ਚ ਜਾਂਦੇ ਆ, ਸਾਡਾ 11 ਦਾ ਗੋਹਾ ਬੰਦ ਕਰ ਦੇਣ ਲੈਣਾ, ਫਿਰ ਉਹ ਲੇਬਰ ਬਹੁਤ ਪਰੇਸ਼ਾਨ ਹੁੰਦੀ ਹੈ। ਸੋ ਉਹਦੇ ਬਾਰੇ ਕਹਿ ਗਿਆ ਤੁਹਾਨੂੰ ਡੈਂਪ ਹੋਰ ਬਣਾ ਕੇ ਦੇਣੇ ਇਹ।
ਇੱਕ ਲੇਬਰ ਦੇ ਬੰਦੇ ਨਹੀਂ ਆਉਂਦੇ ਕਿਤੇ।
ਕਪੈਸਿਟੀ ਦੀ ਵੀ ਇੱਥੇ ਪ੍ਰੋਬਲਮ ਹੈਗੀ ਹੈ?
ਬਹੁਤ ਜ਼ਿਆਦਾ।
ਕਪੈਸਿਟੀ ਦੀ ਮੇਨ ਪ੍ਰੋਬਲਮ।
ਮੇਨ ਜ਼ਿਆਦਾ ਹੋਈ।
ਦੱਸੋ ਨਾ ਕਪੈਸਿਟੀ ਦੀ।
ਕਪੈਸਿਟੀ ਜਿਵੇਂ ਗੋਹਾ ਸਾਡਾ ਹੈਗਾ ਵੀ 400 ਟਨ, ਇਹਦੀ ਕਪੈਸਿਟੀ ਹੈਗੀ 190 ਟਨ ਦੀ, ਪਰ ਬਾਕੀ ਗੋਹਾ ਜਿਹੜਾ ਉਹ ਡੈਂਪਾ ਛੱਡਣਾ ਪੈਂਦਾ ਜਾ ਕੇ, ਆਪ ਲੇਬਰ ਸੱਟ ਕੇ ਆਉਂਦੀ ਹੈ।
ਜੀ ਸਾਡੇ ਗੋਹਾ ਜਿਹੜਾ ਨਾ ਦਰਿਆਵਾਂ ਨੂੰ ਪੋਲਿਊਟ ਕਰਦਾ ਜੀ, ਨਾ ਕਿਸੇ ਨੂੰ ਇਹ ਧਰਤੀ ਵਾਸਤੇ ਮਾੜਾ ਵਾ। ਇਹ ਮਾੜਾ ਵਾ ਕੈਮੀਕਲ ਫੈਕਟਰੀਆਂ ਦਾ ਜਿਹੜਾ ਆਉਂਦਾ ਵਾ, ਉਹ ਮਾੜਾ ਵਾ। ਸਨ 90 ਤੱਕ ਤਾਂ ਬਿਲਕੁਲ ਸਹੀ ਰਿਹਾ ਜੀ। ਲੋਕਾਂ ਨੇ ਸਭ ਪੰਪ ਕਰਕੇ ਪਾਣੀ ਆਪਣੇ ਖੇਤ ਫਸਲਾਂ ਪਾਲੀਆਂ, ਫਸਲਾਂ ਦੁੱਗਣੀ ਤਿੱਗਣੀ ਲਈ, ਕੋਈ ਫਰਟੀਲਾਈਜ਼ਰ ਯੂਜ਼ ਨਹੀਂ ਹੋਇਆ ਜੀ, ਨਾ ਡੀਏਪੀ, ਨਾ ਕੋਈ ਸੁਪਰ ਫਾਸਫੇਟ, ਨਾ ਯੂਰੀਆ, ਕੁਛ ਨਹੀਂ ਹੋਇਆ। ਲੋਕੀ ਪੰਪ ਕਰਕੇ ਸਬਜ਼ੀਆਂ ਉਗਾਉਂਦੇ ਸੀ, ਆਪਣੀ ਫਸਲਾਂ ਨੂੰ ਪਾਣੀ ਦਿੰਦੇ ਸੀ, ਫਸਲਾਂ ਦੁੱਗਣੀ ਤਿੱਗਣੀ ਨਿਕਲਦੀਆਂ ਸੀ। ਜਦੋਂ 90 ਤੋਂ ਬਾਅਦ ਚ, 95 ਤੋਂ ਬਾਅਦ ਚ ਕੈਮੀਕਲ ਵਾਲਾ ਪਾਣੀ ਆਉਣ ਲੱਗ ਗਿਆ ਤੇ ਅਸੀਂ ਮਿਹਨਤ ਕਰਨ ਲੋਕ ਆ, ਮਿਹਨਤ ਕਰਕੇ ਆਪਣਾ ਕੰਮ ਕਾਰ ਕਰਦੇ ਆ। ਸਾਰੇ ਅਸੀਂ ਪੈਸੇ ਵਾਲੇ ਨਹੀਂ ਸੀ। ਸਾਨੂੰ ਨਿਸ਼ਾਨਾ ਬਣਾ ਲੈਣਾ ਵੀ ਤੁਸੀਂ ਪੋਲਿਊਟ ਕਰਦੇ ਦਰਿਆਵਾਂ ਨੂੰ, ਤੁਸੀਂ ਕਰਦੇ ਤੁਹਾਡਾ ਗੋਹਾ। ਸਾਡਾ ਗੋਹਾ ਦਿਸਦਾ ਜ਼ਰੂਰ ਹੈ ਗੰਦਾ, ਪਰ ਇਹ ਜ਼ਹਿਰੀਲਾ ਨਹੀਂ ਹੈਗਾ ਜੀ। ਅਸੀਂ ਇਹ ਬਾਰ-ਬਾਰ ਕਹਿੰਦੇ ਆ, ਜ਼ਹਿਰੀਲਾ ਕੈਮੀਕਲ ਫੈਕਟਰੀਆਂ ਦਾ ਪਾਣੀ ਜਿਹੜਾ ਆਉਂਦਾ ਡੈਂਗਾਂ ਦਾ, ਉਹ ਜ਼ਹਿਰੀਲਾ ਵਾ, ਉਹ ਕਰਦਾ ਵਾ, ਉਹ ਬਿਮਾਰੀ ਲਾਉਂਦਾ, ਕੈਂਸਰ ਉਹ ਫੈਲਾਉਂਦਾ। ਸਾਡਾ ਗੋਹੇ ਵਾਲਾ ਪਾਣੀ ਕੈਂਸਰ ਨਹੀਂ ਫੈਲਾਉਂਦਾ ਜੀ। ਇਹਦੇ ਫਸਲਾਂ ਵਾਸਤੇ ਲਾਹੇਵੰਦ ਆ, ਅਸੀਂ ਇਹ ਗਰੰਟੀ ਲੈਂਦੇ ਹਾਂ, ਜੇ ਪਿੱਛੋਂ ਪਾਣੀ ਨਾ ਆਵੇ, ਸਾਡਾ ਪਾਣੀ ਜਿਹੜਾ ਪੰਜਾਂ ਪਿੰਡਾਂ ਤੱਕ ਹੀ ਲੋਕ ਪੰਪ ਕਰਕੇ ਆਪਣੀ ਫਸਲਾਂ ਨੂੰ ਵਰਤ ਲੈਣਗੇ। ਬਸ ਮੈਂ ਇੰਨਾ ਕਹਿਣਾ ਚਾਹੁੰਦਾ, ਸਾਡਾ ਤਾਂ ਇੱਕ ਸਾਨੂੰ ਮੋਹਰਾ ਬਣਾਇਆ ਜਾ ਰਿਹਾ ਵੀ ਤੁਸੀਂ। ਹਾਂਜੀ।
ਜਿਹੜਾ ਤੁਸੀਂ ਮੰਗ ਪੱਤਰ ਦਿੱਤਾ, ਉਹ ਕਿਸ ਚੀਜ਼ ਲਈ ਦਿੱਤਾ?
ਉਹ ਤਾਂ ਅਸੀਂ ਗੋਹੇ ਦੀ ਸੰਭਾਲ ਵਾਸਤੇ ਦਿੱਤਾ ਵੀ ਗੋਹਾ ਜਿਹੜਾ ਸਾਡਾ ਸੀਬੀਜੀ ਪਲਾਂਟ ਲਾਇਆ ਜਾਵੇ ਤੇ ਗੈਸ ਸੀਬੀਜੀ ਬਣਦੀ ਹੈ ਜੀ, ਤੇ ਸਿਲਰੀ ਬਣਦੀ ਆ ਜੀ, ਜਿਹੜੀ ਆ ਗਾਰਡਨ ਦੇ ਵਿੱਚ ਕੰਮ ਆਉਂਦੀ ਆ, ਬਿਜਲੀ ਬਣਦੀ ਆ, ਵੀ ਸਾਰੇ ਨਾਲੇ ਦਰਿਆ ਪੋਲਿਊਟ ਨਹੀਂ ਹੋਣਗੇ, ਨਾਲੇ ਆਪਣਾ ਗੋਹਾ ਸੰਭਾਲਿਆ ਜਾਊਗਾ ਜੀ।
ਠੀਕ ਹੈ।
ਹਾਂਜੀ।
ਹਾਂਜੀ ਸਰ, ਕੀ ਸਮੱਸਿਆਵਾਂ ਜਿਹੜੀਆਂ ਆ ਰਹੀਆਂ ਨੇ ਤੇ ਗੱਲਬਾਤ?
ਕੀ ਨਾਮ ਹੈ ਜੀ ਪਹਿਲਾਂ? ਆਪਣਾ ਨਾਮ ਦੱਸ ਦਿਓ ਪਹਿਲਾਂ।
ਮੇਰਾ ਨਾਮ ਹਰਚਰਨ ਸਿੰਘ ਹੈ ਜੀ। ਸਮੱਸਿਆਵਾਂ ਸਾਨੂੰ ਜਿਹੜੀਆਂ ਇੱਥੇ ਆ ਰਹੀ ਹੈ, ਜਿਹੜੀ ਮੇਨ ਹੈਗੀ ਹੈ ਜੀ, ਇੱਕ ਤੇ ਦੇਖੋ ਜੀ ਗ੍ਰੇਨ ਦਾ ਰੇਟ ਬਹੁਤ ਜ਼ਿਆਦਾ ਹੋ ਗਿਆ, ਅਨਾਜ ਦਾ ਰੇਟ, ਤੇ ਦੁੱਧ ਦਾ ਰੇਟ ਸਾਡਾ ਇੱਥੇ ਬਹੁਤ ਸਸਤਾ ਜੀ। ਦੁੱਧ ਦੀ ਖਿੱਚ ਹੈ ਨਹੀਂ, ਰੇਟ ਹੈ ਨਹੀਂ। ਉਹਦਾ ਕਾਰਨ ਇਹ ਹੈ ਵੀ ਜਿਹੜਾ ਸਿੰਥੈਟਿਕ ਪਨੀਰ ਹੋ ਗਿਆ ਜਾਂ ਖੋਆ ਹੋ ਗਿਆ, ਜਿਹੜਾ ਅਦਰ ਸਟੇਟਾਂ ਤੋਂ ਆ ਕੇ ਇੱਥੇ ਵਿਕਦਾ। ਲੁਧਿਆਣਾ ਇੱਕ ਵੱਡੀ ਹੱਬ ਹੈ ਜੀ, ਇੱਕ ਵੱਡਾ ਸ਼ਹਿਰ ਹੈ ਜੀ, ਠੀਕ ਹੈ ਜੀ, ਤੇ ਉਹ ਸਾਨੂੰ ਮਾਰ ਕਰਦਾ ਜੀ ਵੀ ਉਹਦੇ ਕਰਕੇ ਸਾਨੂੰ ਜਿਹੜਾ ਦੁੱਧ ਦਾ ਰੇਟ ਪੂਰਾ ਨਹੀਂ ਮਿਲ ਸਕਦਾ। ਤੇ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ, ਸਿਹਤ ਵਿਭਾਗ ਤੋਂ ਇਹ ਮੰਗ ਕਰਦੇ ਹਾਂ ਵੀ ਜਿਹੜੀਆਂ ਅਦਰ ਸਟੇਟ ਤੋਂ ਕੋਈ ਬੱਸਾਂ ਦੇ ਥਰੂ, ਜਿਹੜੀਆਂ ਨਾਈਟ ਬੱਸਾਂ ਚੱਲਦੀਆਂ, ਉਹਨਾਂ ਦੇ ਥਰੂ ਜਿਹੜਾ ਇੱਥੇ ਖੋਆ ਵਗੈਰਾ ਆਉਂਦਾ ਆ, ਉਹਦੇ ਉੱਤੇ ਥੋੜ੍ਹੀ ਜਿਹੀ ਲਗਾਮ ਕੱਸੀ ਜਾਵੇ।
ਤੁਹਾਨੂੰ ਲੱਗਦਾ ਕਿ ਇਹ 'ਚ ਸਰਕਾਰ ਦੀ ਖੁਦ ਤੱਕ ਫੇਲਰ ਹੈਗੀ ਆ, ਕੋਈ ਜਿਹਨੇ ਦਾਅਵੇ ਕੀਤੇ ਜਾਂਦੇ ਆ ਫਿਰ ਉਹਨੇ ਕਾਰਵਾਈ ਨਹੀਂ ਹੋ ਰਹੀ?
ਨਹੀਂ, ਬਿਲਕੁਲ ਸਹੀ ਗੱਲ ਹੈ ਤੁਹਾਡੀ, ਨਹੀਂ ਹੈ ਜੀ, ਉਨੀ ਕਾਰਵਾਈ ਨਹੀਂ ਹੁੰਦੀ ਜੀ।
ਤੁਹਾਨੂੰ ਭਰੋਸਾ ਕੀ ਮਿਲਿਆ ਫਿਰ ਅੱਜ?
ਚਲੋ ਜੀ, ਇਹ ਤਾਂ ਜਿਹੜਾ ਅੱਜ ਇਹਨਾਂ ਦੀ ਜਿਹੜੀ ਸਾਡੀ ਇੱਥੇ ਮੀਟਿੰਗ ਸੀ, ਉਹ ਤੇ ਸਿਰਫ ਇੱਕ ਗੋਹੇ ਦੀ ਸਾਂਭ ਸੰਭਾਲ ਬਾਰੇ ਸੀ। ਚਲੋ ਅਸੀਂ ਆਪਣਾ ਇਹ ਵੀ ਇੱਕ ਮੁੱਦਾ ਹੀ ਉਹਨਾਂ ਦੇ ਨਾਲ ਸ਼ੇਅਰ ਕੀਤਾ ਜੀ ਵੀ ਇਹਦੇ ਤੇ ਵੀ ਗੌਰ ਕੀਤਾ ਜਾਵੇ।
ਠੀਕ ਹੈ।